ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਆ ਜੀ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਤੇ ਆਪਾਂ ਅੱਜ ਵੀਰਾਂ ਦੀ ਡਿਮਾਂਡ ਤੇ ਜਰਸੀ ਨਸਲ ਦੀ ਗਾਂ ਲੈ ਕੇ ਆਏ ਆ, ਤੋਕੜ ਗੱਬਣ। ਬਹੁਤ ਵੀਰਾਂ ਦੀ ਡਿਮਾਂਡ ਸੀ ਸਾਨੂੰ ਤੋਕੜ ਗੱਬਣ ਗਾਂ ਵਿਖਾਓ, ਤੇ ਵੀਰਾਂ ਦੀ ਡਿਮਾਂਡ ਤੇ ਆਪਾਂ ਬਹੁਤ ਚੰਗੀ ਗਾਂ ਲੈ ਕੇ ਆਏ ਆ, ਦਰਮਿਆਨੇ ਕੱਦ ਦੀ ਤੋਕੜ ਗੱਬਣ ਜਰਸੀ। ਤੇ ਵੀਰ ਜੀ, ਇਹ ਗਾਂ ਇਸ ਟਾਈਮ ਦੂਜਾ ਸੂਆ ਸੂਗੀ, 3.5 ਮਹੀਨੇ ਦੀ ਗੱਭਣ ਆ। ਬਾਈ ਕਹਿੰਦਾ ਚੈੱਕ ਪਾਸ ਆ। ਆਪਦੀ ਵੀਰ ਨੇ ਜਿਹੜੇ ਨੇ ਲੈਣੀ ਆ, ਆਪਦੀ ਚੈੱਕ ਪਾਸ ਕਰਾ ਕੇ ਲੈ ਸਕਦਾ। ਤੇ 5 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਥੱਲੇ ਇਹਦੇ। ਆਪਦੀ ਬਾਈ ਜਿਹੜੇ ਵੀਰ ਨੇ ਲੈਣੀ ਆ, ਆਪਦੀ 2 ਟਾਈਮ 3 ਟਾਈਮ ਚਵਾਈ ਕਰਕੇ ਲੈ ਸਕਦਾ। ਦੇਖ ਸਕਦੇ ਆ, ਬਹੁਤ ਚੰਗੀ ਗਾਂ ਵਾ। ਆਪਾਂ ਤੁਹਾਨੂੰ ਨੇੜੇ ਤੋਂ ਥਣ ਹਵਾਨਾ ਵਿਖਾਵਾਂਗੇ। ਥੋੜ੍ਹਾ ਜਿਹਾ ਡਰਦੀ ਆ। ਦੇਖ ਸਕਦੇ ਆ, ਬਹੁਤ ਚੰਗਾ ਥਣ ਲੱਗਿਆ ਹੋਇਆ। ਦੇਖ ਸਕਦੇ ਆ, ਬਹੁਤ ਚੰਗਾ ਥਣ ਲੱਗਿਆ ਹੋਇਆ, ਨਿੱਖਰਵਾਂ ਮੁੱਠੀ ਵਾਲਾ। ਦੇਖ ਸਕਦੇ ਆ, ਆ ਦੇਖ ਸਕਦੇ ਆ, ਬਹੁਤ ਚੰਗਾ ਥਣ ਲੱਗਿਆ ਹੋਇਆ। ਦੇਖੋ, ਸੋਹਣੇ ਮੂੰਹ ਮੱਥੇ ਦੀ ਗਾਂ ਵਾ। ਤੇ ਵੀਰ ਨੇ ਡਿਮਾਂਡ ਕੀਤੀ ਹੈ 17,000 ਰੁਪਈਆ, ਤੇ ਵੀਰ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆਵੇ ਤੇ ਵੀਰ ਨਾਲ ਗੱਲ ਕਰ ਲੈ, ਨੰਬਰ ਸਕਰੀਨ ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ।